ਸਵਾਗਤ ਆ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਸਮੇਂ ਵੀਡੀਓ ਫਰੇਮ 'ਚ ਤੁਸੀਂ ਮੇਰੇ ਪਿੱਛੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਦਲੇਹ, ਜ਼ਿਲ੍ਹਾ ਲੁਧਿਆਣਾ। ਲੁਧਿਆਣੇ ਦੇ ਬਿਲਕੁਲ ਨਾਲੋਂ ਨਾਲ ਨਹਿਰ ਦੇ ਕਿਨਾਰੇ ਵਸਿਆ ਇੱਕ ਸੋਹਣਾ ਗੁਰਸਥਾਨ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਤੇ ਮੁਬਾਰਕ ਚਰਨ ਪਏ ਨੇ। ਇਸ ਵੀਡੀਓ ਦੇ ਵਿੱਚ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਸੰਪੂਰਨ ਇਤਿਹਾਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਆਓ ਅੱਗੇ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ, ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ ਦੇ ਅੰਦਰ, ਜੋ ਕਿ ਪਿੰਡ ਦਲੇਹ 'ਚ ਸਵੈਮਾਨ ਆ, ਜ਼ਿਲ੍ਹਾ ਲੁਧਿਆਣਾ, ਪੰਜਾਬ। ਨਹਿਰ ਦੇ ਕਿਨਾਰੇ ਤੇ ਬਹੁਤ ਹੀ ਸ਼ਾਂਤ ਤੇ ਹਰੇ ਭਰੇ ਮਾਹੌਲ ਦੇ ਵਿੱਚ ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ ਲੁਧਿਆਣੇ ਤੋਂ ਮਲੇਰਕੋਟਲੇ ਵਾਲੀ ਜੋ ਰੋਡ ਆ, ਉਹਦੇ ਉੱਤੇ ਸਥਿਤ ਆ। ਲੁਧਿਆਣੇ ਤੋਂ ਥੋੜ੍ਹੀ ਦੂਰੀ ਤੇ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਬਹੁਤ ਹੀ ਹਰੇ ਭਰੇ ਦਰਖਤ ਤੇ ਜੰਗਲਾਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਪਾਂ ਇੱਥੇ ਹਰੇਵਾਈ ਜੋ ਇੰਨੇ ਦਰਖਤ ਨੇ, ਉਸ ਨੂੰ ਜੰਗਲ ਦਾ ਵੀ ਰੂਪ ਇੱਕ ਕਹਿ ਸਕਦੇ ਹਾਂ। ਇਹ ਸੁੰਦਰ ਦਰਸ਼ਨੀ ਡਿਉਢੀ ਆ ਗੁਰਦੁਆਰਾ ਸਾਹਿਬ ਦੀ। ਇਸ ਦੇ ਵਿੱਚ ਦੀ ਦਾਖਲ ਹੋ ਕੇ ਹੀ ਉਸ ਪਵਿੱਤਰ ਸਥਾਨ ਵੱਲ ਨੂੰ ਜਾਇਆ ਜਾਂਦਾ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਕਲਗੀਧਰ ਪਾਤਸ਼ਾਹ ਜੀ ਪਹੁੰਚੇ ਸੀਗੇ, ਜਦੋਂ ਗੁਰੂ ਸਾਹਿਬ ਆਲਮਗੀਰ ਤੋਂ ਨਿਕਲੇ ਸੀ। ਇਸ ਸਥਾਨ ਦੀ ਇਤਿਹਾਸਿਕ ਮਹੱਤਤਾ ਤੇ ਇਸ ਸਥਾਨ ਦਾ ਇਤਿਹਾਸ ਆ ਜੋ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਜੋ ਇਤਿਹਾਸ ਸਾਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਪਤਾ ਲੱਗਿਆ ਸੀ। ਇਹ ਸਾਹਮਣੇ ਵਾਲੇ ਪਾਸੇ ਹੀ ਗੁਰਦੁਆਰਾ ਸਾਹਿਬ ਦੀ ਤੁਸੀਂ ਵਿਸ਼ਾਲ ਬਿਲਡਿੰਗ ਦੇਖ ਰਹੇ ਹੋ। ਇੱਥੇ ਕਮਰੇ ਨੇ ਜੋ ਰਹਿਣ ਲਈ, ਜੋ ਇੱਥੇ ਸਿੰਘ ਸਾਹਿਬਾਨ ਡਿਊਟੀ ਕਰਦੇ ਨੇ ਉਹਨਾਂ ਲਈ, ਉਹਨਾਂ ਦੇ ਪਰਿਵਾਰਾਂ ਲਈ ਬਹੁਤ ਹੀ ਵਧੀਆ ਜੋ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਇਸ ਬਾਗ ਦੇ ਵਿੱਚ ਦੀ ਹੋ ਕੇ ਹੀ ਗੁਰਦੁਆਰਾ ਸਾਹਿਬ ਵੱਲ ਨੂੰ ਜਾਇਆ ਜਾਂਦਾ, ਜਿੱਥੇ ਗੁਰਦੁਆਰਾ ਸਾਹਿਬ ਦਾ ਮੁੱਖ ਦਰਬਾਰ ਸਾਹਿਬ ਸੁਸ਼ੋਭਿਤ ਆ। ਗੁਰਦੁਆਰਾ ਫਲਾਹੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਦਲੇਹ, ਲੁਧਿਆਣੇ ਦੇ ਬਿਲਕੁਲ ਹੀ ਨਾਲੋਂ ਨਾਲ। ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ, ਪਾਤਸ਼ਾਹੀ ਦਸਵੀਂ, ਬਿਲਕੁਲ ਹੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਉੱਤੇ ਐਂਟਰੈਂਸ ਗੇਟ ਦੇ ਉੱਤੇ ਸਾਫ਼ ਲਿਖਿਆ ਗਿਆ, ਜਿਵੇਂ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਪਹਿਲਾਂ ਦੇਖਿਆ ਸੀ। ਇਸ ਗੁਰਸਥਾਨ ਦਾ ਜੋ ਸੰਬੰਧ ਆ, ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ।
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ ਹੋ ਜਾਂਦਾ, ਜਿਵੇਂ ਆਪਾਂ ਇਤਿਹਾਸ ਬਾਰੇ ਪੜ੍ਹਦੇ ਹਾਂ ਜਾਂ ਇਤਿਹਾਸ ਬਾਰੇ ਸੁਣਦੇ ਹਾਂ। ਉਸ ਤੋਂ ਬਾਅਦ ਗੁਰੂ ਸਾਹਿਬ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ ਆਦਿ ਨਗਰਾਂ 'ਚ ਹੀ ਹੁੰਦੇ ਹੋਏ ਆਲਮਗੀਰ ਪਹੁੰਚ ਜਾਂਦੇ ਨੇ। ਆਲਮਗੀਰ ਸਾਹਿਬ ਤੋਂ ਗੁਰੂ ਸਾਹਿਬ ਇਸ ਜਗ੍ਹਾ ਤੇ ਆਉਂਦੇ ਨੇ, ਜਿਸ ਜਗ੍ਹਾ ਦੇ ਦਰਸ਼ਨ ਆਪਾਂ ਇਸ ਵੀਡੀਓ ਦੇ ਵਿੱਚ ਕਰ ਰਹੇ ਹਾਂ। ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ ਪਿੰਡ ਦਲੇਹ 'ਚ ਹੈ। ਇੱਥੇ ਆ ਕੇ ਗੁਰੂ ਸਾਹਿਬ ਇੱਕ ਰਾਤ ਰੁਕਦੇ ਨੇ ਤੇ ਆਪਣਾ ਜੋ ਨੀਲਾ ਘੋੜਾ ਸੀ ਉਸ ਨੂੰ ਫਲਾਹੀ ਦੇ ਦਰਖਤ ਨਾਲ ਬੰਨ੍ਹ ਦਿੰਦੇ ਨੇ। ਉਹ ਦਰਖਤ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਵੀ ਸੁਭਾਇਮਾਨ ਹੈ, ਸੁਸ਼ੋਭਿਤ ਹੈ। ਸੰਗਤਾਂ ਉਸ ਦਰਖਤ ਦੇ ਦਰਸ਼ਨ ਕਰਕੇ ਵੀ ਵਡਭਾਗੀ ਹੁੰਦੀਆਂ ਨੇ। ਆਪਾਂ ਵੀ ਉੱਧਰ ਚੱਲਾਂਗੇ। ਇੱਥੇ ਗੁਰੂ ਸਾਹਿਬ ਇੱਕ ਰਾਤ ਰੁਕੇ ਸੀ। ਦਰਬਾਰ ਸਾਹਿਬ ਦੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਵੀਡੀਓ ਫਰੇਮ ਦੇ ਵਿੱਚ। ਦਰਬਾਰ ਸਾਹਿਬ ਦੀ ਬਿਲਡਿੰਗ ਦੇ ਬਿਲਕੁਲ ਹੀ ਹੇਠਾਂ ਵਾਲੇ ਪਾਸੇ ਇੱਕ ਭੋਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਆ ਕੇ ਰੁਕੇ ਸੀ। ਉਹਨਾਂ ਦੀ ਯਾਦ ਦੇ ਵਿੱਚ ਉੱਥੇ ਬਹੁਤ ਹੀ ਸੁੰਦਰ ਇਮਾਰਤ ਬਣਾਈ ਗਈ ਆ। ਗੁਰੂ ਮਹਾਰਾਜ ਜੀ ਦੇ ਉੱਥੇ ਪ੍ਰਕਾਸ਼ ਕੀਤੇ ਗਏ ਨੇ। ਨਿਰੰਤਰ ਬਾਣੀ ਦਾ ਜੋ ਪ੍ਰਵਾਹ ਇਸ ਗੁਰਸਥਾਨ ਦੇ ਵਿੱਚ ਉਸ ਜਗ੍ਹਾ ਤੇ ਵੀ ਚੱਲਦਾ ਰਹਿੰਦਾ, ਜਿੱਥੇ ਗੁਰੂ ਸਾਹਿਬ ਆ ਕੇ ਬੈਠੇ ਸੀ। ਤੁਸੀਂ ਹੁਣ ਆਪਣੀ ਵੀਡੀਓ ਦੇ ਵਿੱਚ ਉਸੇ ਭੋਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਸਾਹਮਣੇ ਮਹਾਰਾਜ ਜੀ ਦਾ ਸਰੂਪ ਆ ਜੋ ਉਹ ਸੁਸ਼ੋਭਿਤ ਆ, ਬਿਰਾਜਮਾਨ ਨੇ ਗੁਰੂ ਸਾਹਿਬ, ਤੇ ਇੱਥੇ ਨਿਰੰਤਰ ਜੋ ਪਾਠ ਆ, ਗੁਰਬਾਣੀ ਦੇ ਪ੍ਰਵਾਹ ਨੇ, ਉਹ ਚੱਲਦੇ ਰਹਿੰਦੇ ਨੇ। ਇਸੇ ਹੀ ਸਥਾਨ ਤੋਂ ਥੋੜ੍ਹੀ ਦੂਰ ਜਦੋਂ ਇੱਕ ਉੱਚੇ ਟਿੱਬੇ ਦੀ ਖੁਦਾਈ ਹੋ ਰਹੀ ਸੀ ਤਾਂ ਗੁਰੂ ਸਾਹਿਬ ਨਾਲ ਸੰਬੰਧਿਤ ਤਿੰਨ ਸ਼ਸਤਰ ਇੱਥੋਂ ਮਿਲੇ ਸੀ। ਮੈਂ ਇੱਥੇ ਵੀਡੀਓ ਫਰੇਮ ਦੇ ਵਿੱਚ ਕੋਸ਼ਿਸ਼ ਕਰੂੰਗਾ ਜੇ ਮੈਂ ਤੁਹਾਨੂੰ ਦਿਖਾ ਸਕਾਂ। ਇਹ ਸਾਹਮਣੇ ਜੋ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਜਿਹਦੇ ਵਿੱਚ ਦੋ ਤਲਵਾਰਾਂ ਸੀ, ਇੱਕ ਖੰਜਰ ਸੀ, ਛੋਟੀ ਤਲਵਾਰ ਵੀ ਆਪਾਂ ਉਸ ਨੂੰ ਕਹਿ ਸਕਦੇ ਹਾਂ। ਖੁਦਾਈ ਦੌਰਾਨ ਇਸ ਜਗ੍ਹਾ ਤੋਂ ਮਿਲੀਆਂ ਸੀ। ਇਸ ਜਗ੍ਹਾ ਤੇ ਉਹ ਤਲਵਾਰਾਂ ਅੱਜ ਵੀ ਸੰਭਾਲ ਕੇ ਰੱਖੀਆਂ ਗਈਆਂ ਨੇ। ਮੌਕੇ ਮੌਕੇ ਤੇ ਇੱਥੇ ਵੱਡੇ ਗੁਰਮਤਿ ਸਮਾਗਮ ਨੇ ਜਿਹੜੇ ਉਹ ਕੀਤੇ ਜਾਂਦੇ ਨੇ। ਵਿਸ਼ੇਸ਼ ਤੌਰ ਤੇ ਇਸ ਸਥਾਨ ਤੇ ਐਤਵਾਰ ਵਾਲੇ ਦਿਨ ਸੰਗਤਾਂ ਦਾ ਭਾਰੀ ਇਕੱਠ ਹੁੰਦਾ। ਸ਼ਹਿਰ ਦੇ ਭੀੜ ਭੜੱਕੇ ਤੋਂ ਬਿਲਕੁਲ ਹੀ ਅਲੱਗ, ਬਹੁਤ ਹੀ ਸ਼ਾਂਤ ਇਹ ਜਗ੍ਹਾ ਬਣੀ ਹੋਈ ਆ। ਇਸ ਤੋਂ ਬਿਨਾਂ ਦਸਵੀਂ ਦਾ ਜੋ ਦਿਹਾੜਾ ਇਸ ਗੁਰਸਥਾਨ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਜਿਵੇਂ ਹੀ ਆਪਾਂ ਗੁਰਦੁਆਰਾ ਸਾਹਿਬ ਦੀ ਮੁੱਖ ਦਰਬਾਰ ਸਾਹਿਬ ਵਾਲੀ ਬਿਲਡਿੰਗ ਦੇ ਵਿੱਚੋਂ ਬਾਹਰ ਆਉਂਦੇ ਹਾਂ ਤਾਂ ਬਿਲਕੁਲ ਹੀ ਗੁਰਦੁਆਰਾ ਸਾਹਿਬ ਦੇ ਖੱਬੇ ਪਾਸੇ ਸਾਹਮਣੇ ਹੀ ਉਹ ਦਰਖਤ ਸੁਭਾਇਮਾਨ ਆ ਸ਼੍ਰੀ ਫਲਾਹੀ ਸਾਹਿਬ, ਜਿਸ ਨਾਲ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਆ ਕੇ ਬੰਨ੍ਹਿਆ ਸੀ। ਉਸ ਜਗ੍ਹਾ ਤੇ ਵੀ ਹੁਣ ਇੱਕ ਸੁੰਦਰ ਇਮਾਰਤ ਬਣਾਈ ਗਈ ਆ। ਗੁਰੂ ਮਹਾਰਾਜ ਜੀ ਦੇ ਉੱਥੇ ਪ੍ਰਕਾਸ਼ ਕੀਤੇ ਗਏ ਨੇ। ਨਿਰੰਤਰ ਬਾਣੀ ਦਾ ਜੋ ਜਾਪ ਆ ਉੱਥੇ ਹੁੰਦਾ ਰਹਿੰਦਾ। ਮੈਂ ਤੁਹਾਨੂੰ ਦਰਸ਼ਨ ਵੀ ਕਰਵਾਉਂਗਾ। ਹੁਣ ਵੀ ਗ੍ਰੰਥੀ ਸਿੰਘ ਸਾਹਿਬਾਨ ਉੱਥੇ ਪਾਠ ਕਰ ਰਹੇ ਸੀਗੇ। ਇੱਥੇ ਆ ਕੇ ਵੀ ਸੰਗਤਾਂ ਨਤਮਸਤਕ ਹੁੰਦੀਆਂ ਨੇ ਤੇ ਵਡਭਾਗੀ ਹੁੰਦੀਆਂ ਨੇ ਉਸ ਫਲਾਹੀ ਸਾਹਿਬ ਦੇ ਦਰਸ਼ਨ ਕਰਕੇ, ਜਿਸ ਨਾਲ ਗੁਰੂ ਸਾਹਿਬ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ। ਅੱਗੇ ਹੁਣ ਆਪਾਂ ਉਸ ਦਰਖਤ ਵੱਲ ਨੂੰ ਚੱਲਾਂਗੇ, ਫਲਾਹੀ ਸਾਹਿਬ ਵੱਲ ਨੂੰ, ਜਿਸ ਕਰਕੇ ਇਸ ਜਗ੍ਹਾ ਦਾ ਜੋ ਨਾਮ ਆ ਫਲਾਹੀ ਸਾਹਿਬ ਪੈ ਗਿਆ। ਇਸ ਇਮਾਰਤ ਦੇ ਬਿਲਕੁਲ ਹੀ ਨਾਲੋਂ ਨਾਲ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਦੇਖ ਵੀ ਰਹੇ ਹੋ ਫਲਾਹੀ ਸਾਹਿਬ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦੀ ਜੋ ਬਿਲਡਿੰਗ ਆ, ਬਿਲਕੁਲ ਹੀ ਉਹਦੇ ਸਾਹਮਣੇ ਵਾਲੇ ਪਾਸੇ ਬਣਿਆ ਹੋਇਆ ਇੱਕ ਜਗ੍ਹਾ ਇਹ ਜੋ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਦੇਖ ਰਹੇ ਹੋ। ਇੱਥੇ ਇੱਕ ਸੁੰਦਰ ਬੋਰਡ ਵੀ ਲਾਇਆ ਗਿਆ, ਜਿਹਦੇ ਉੱਤੇ ਲਿਖਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ 17 ਪੋਹ 1704 ਈਸਵੀ ਨੂੰ ਇੱਥੇ ਆਉਂਦੇ ਨੇ ਤੇ ਆਪਣਾ ਘੋੜਾ ਇਸ ਦਰਖਤ ਨਾਲ ਬੰਨ੍ਹਦੇ ਨੇ। ਸਮਾਂ ਪਾ ਕੇ ਦਰਖਤ ਬਿਰਧ ਹੋ ਗਿਆ। ਉਸ ਦਰਖਤ ਦਾ ਇੱਕ ਟੁਕੜਾ ਇੱਥੇ ਸੰਭਾਲ ਕੇ ਰੱਖਿਆ ਗਿਆ, ਜਿਸ ਨੂੰ ਆਪਾਂ ਆਪਣੀ ਵੀਡੀਓ ਫਰੇਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਵੀ ਕੀਤੀ ਆ, ਤੁਹਾਨੂੰ ਪਹਿਲਾਂ ਦਿਖਾਇਆ ਵੀ ਆ। ਸੰਗਤਾਂ ਇਸ ਸਥਾਨ ਤੇ ਨਮਸਕਾਰ ਕਰਕੇ ਵਡਭਾਗੀ ਹੁੰਦੀਆਂ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ, ਆਪਣੀਆਂ ਮਨੋਕਾਮਨਾਵਾਂ ਗੁਰੂ ਸਾਹਿਬ ਅੱਗੇ ਰੱਖਦੀਆਂ ਨੇ। ਗੁਰਦੁਆਰਾ ਸਾਹਿਬ ਦੀ ਜੋ ਬਿਲਡਿੰਗ ਆ ਬਹੁਤ ਹੀ ਸੁੰਦਰ ਤੇ ਦਰਖਤਾਂ ਦੇ ਵਿੱਚ ਘਿਰੀ ਹੋਈ ਬਣੀ ਹੋਈ ਆ। ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜ਼ਿਆਦਾਤਰ ਅੰਬ ਦੇ ਰੁੱਖ ਨੇ ਜੋ ਲਾਏ ਗਏ ਨੇ। ਹੁਣ ਅੰਬ ਦੇ ਫਲ ਦਾ ਮੌਸਮ ਹੋਣ ਕਰਕੇ ਜਿਹੜੇ ਦਰਖਤ ਸੀਗੇ ਬਿਲਕੁਲ ਹੀ ਲੱਦੇ ਪਏ ਸੀ ਫਲਾਂ ਨਾਲ, ਜਿਵੇਂ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਦੇਖ ਰਹੇ ਹੋ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਵਿੱਚ ਹੋਰ ਵੀ ਕਈ ਇਮਾਰਤਾਂ ਬਣੀਆਂ ਹੋਈਆਂ ਨੇ, ਅੱਗੇ ਆਪਾਂ ਉਹਨਾਂ ਬਾਰੇ ਵੀ ਦੇਖਾਂਗੇ। ਉਸ ਤੋਂ ਪਹਿਲਾਂ ਆਪ ਸਭ ਨੂੰ ਬੇਨਤੀ, ਜੇ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਸਾਨੂੰ ਜ਼ਰੂਰ ਦਿਓ, ਤਾਂ ਜੋ ਹੋਰ ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਰੋਚਕ ਵਿਸ਼ਿਆਂ ਨਾਲ ਤੁਹਾਡੇ ਨਾਲ ਸਾਂਝ ਪਾਈ ਜਾ ਸਕੇ। ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਤੋਂ ਜਿਵੇਂ ਹੀ ਆਪਾਂ ਅੱਗੇ ਵਧਦੇ ਹਾਂ ਤਾਂ ਐਂਟਰੀ ਦੇ ਬਿਲਕੁਲ ਹੀ ਸੱਜੇ ਪਾਸੇ, ਜਿੱਥੋਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਗਏ ਸੀ, ਲੰਗਰ ਹਾਲ, ਗੁਰਦੁਆਰਾ ਸਾਹਿਬ ਦਾ ਦਫ਼ਤਰ ਤੇ ਹੋਰ ਕਈ ਇਮਾਰਤਾਂ ਬਣੀਆਂ ਹੋਈਆਂ ਨੇ। ਅੱਗੇ ਆਪਾਂ ਹੁਣ ਉਹਨਾਂ ਵੱਲ ਨੂੰ ਚੱਲਦੇ ਹਾਂ। ਜਿਵੇਂ ਇਹ ਸਾਹਮਣੇ ਤੁਸੀਂ ਸ਼ੈੱਡ ਪਿਆ ਹੋਇਆ ਦੇਖ ਰਹੇ ਹੋ ਛੋਟਾ ਜਿਹਾ, ਇੱਥੇ ਵੀ ਆਉਂਦੀਆਂ ਜਾਂਦੀਆਂ ਸੰਗਤਾਂ ਲੰਗਰ ਛਕਣ ਵੇਲੇ ਜਾਂ ਲੰਗਰ ਛਕਣ ਤੋਂ ਬਾਅਦ ਆ ਕੇ ਰੁਕਦੀਆਂ ਨੇ, ਬੈਠਦੀਆਂ ਨੇ, ਆਰਾਮ ਕਰਦੀਆਂ ਨੇ, ਕਿਉਂਕਿ ਇਹ ਜਗ੍ਹਾ ਦਰਖਤਾਂ 'ਚ ਘਿਰੀ ਹੋਣ ਕਰਕੇ ਬਹੁਤ ਹੀ ਸ਼ਾਂਤ ਤੇ ਰਮਣੀਕ ਆ।
ਉਸ ਤੋਂ ਬਾਅਦ ਗੁਰੂ ਕਾ ਲੰਗਰ ਵੀ ਬਿਲਕੁਲ ਨਾਲੇ ਬਣਿਆ ਹੋਇਆ। ਹਰ ਸਮੇਂ ਇੱਥੇ ਗੁਰੂ ਕਾ ਲੰਗਰ ਆ ਜੋ ਤਿਆਰ ਰਹਿੰਦਾ। ਸੰਗਤਾਂ ਦੂਰੋਂ ਨੇੜਿਓਂ ਜੋ ਆਉਂਦੀਆਂ ਨੇ, ਲੰਗਰ ਪ੍ਰਸ਼ਾਦਾ, ਚਾਹ ਪਾਣੀ ਦਾ ਲੰਗਰ ਆ ਜੋ ਛਕਦੀਆਂ ਨੇ। ਅੱਗੇ ਆਪਾਂ ਲੰਗਰ ਹਾਲ ਵੱਲ ਵੀ ਚੱਲਾਂਗੇ। ਬਹੁਤ ਹੀ ਸਾਫ਼ ਸੁਥਰਾ ਤੇ ਵਧੀਆ ਪ੍ਰਬੰਧ ਆ ਜਿਹੜਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੁਆਰਾ ਕਰਿਆ ਗਿਆ ਸੀ ਲੰਗਰ ਦਾ। ਤੁਹਾਡੀ ਵੀਡੀਓ ਸਕਰੀਨ ਤੇ ਆ। ਆਉਂਦੇ ਜਾਂਦੇ ਸਾਰੇ ਸ਼ਰਧਾਲੂਆਂ ਲਈ ਇੱਥੇ ਲੰਗਰ ਪ੍ਰਸ਼ਾਦੇ ਦਾ, ਚਾਹ ਪਾਣੀ ਦਾ ਜੋ ਪ੍ਰਬੰਧ ਆ ਉਹ ਕੀਤਾ ਗਿਆ। ਇਹ ਵਿਸ਼ਾਲ ਹਾਲ ਆ ਜੋ ਬਣਾਇਆ ਗਿਆ। ਬਿਲਕੁਲ ਹੀ ਆਪਾਂ ਹੁਣ ਨਹਿਰ ਦੇ ਕਿਨਾਰੇ ਤੇ ਆ ਗਏ ਹਾਂ, ਜਿੱਥੋਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਏ ਸੀ। ਬਹੁਤ ਹੀ ਸੁੰਦਰ ਦ੍ਰਿਸ਼ ਇੱਥੇ ਨਹਿਰ ਦਾ ਦਿਖਾਈ ਦਿੰਦਾ। ਗਰਮੀ ਜ਼ਿਆਦਾ ਹੋਣ ਕਰਕੇ ਬੱਤਕਾਂ ਘੱਟ ਸੀ, ਪਰ ਇੱਥੇ ਬੱਤਕਾਂ ਵੀ ਬਹੁਤ ਨੇ। ਨਹਿਰ ਦੇ ਬਿਲਕੁਲ ਹੀ ਆਲੇ ਦੁਆਲੇ ਆਪਾਂ ਨੂੰ ਦਿਖਾਈ ਦੇ ਜਾਂਦੀਆਂ ਨੇ, ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ ਦੇ ਬਿਲਕੁਲ ਹੀ ਬਾਹਰ।
ਇਹ ਸੀ ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ, ਜੋ ਕਿ ਪਿੰਡ ਦਲੇਹ 'ਚ ਸਵੈਮਾਨ ਆ, ਲੁਧਿਆਣੇ ਦੇ ਬਿਲਕੁਲ ਨਾਲੋਂ ਨਾਲ ਆ। ਕੈਂਟ ਪਿੰਡ ਦੇ ਬਿਲਕੁਲ ਕੋਲ ਨਹਿਰ ਦੇ ਉੱਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਗੁਰਦੁਆਰਾ ਸਾਹਿਬ ਦਾ ਸੰਪੂਰਨ ਇਤਿਹਾਸ ਅੱਗੇ ਵੀਡੀਓ ਦੇ ਵਿੱਚ ਤੁਸੀਂ ਸਰਵਣ ਕਰ ਚੁੱਕੇ ਹੋ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇਕਰ ਕੋਈ ਵੀ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਣੇ ਰਹੋ ਆਪਣੇ ਚੈਨਲ ਨਾਲ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਤੇ ਨਵੇਂ ਵਿਸ਼ੇ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਧੰਨਵਾਦ।